ਚਮਨ ਸਿੰਘ ਜੱਖੂ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਭਗਤ ਰਵਿਦਾਸ ਦੇ ਜਨਮ ਦਿਹਾੜੇ ਤੇ ਜਿਹੜਾ ਤੁਸੀਂ ਪ੍ਰਭਾਤ ਫੇਰੀਆਂ ਕੱਢ ਰਹੇ, ਕਿੱਥੇ ਕਿੱਥੇ ਲੈ ਕੇ ਜਾਂਦੇ ਜੀ?
ਅਸੀਂ ਪ੍ਰਭਾਤ ਫੇਰੀਆਂ ਜੀ ਆਪਣੇ ਮੁਹੱਲੇ ਵਿੱਚ, ਜੇ ਬਾਹਰੋਂ ਸੰਗਤ ਸੱਦੇ ਤੇ ਬਾਹਰ ਵੀ ਜਾਈਦਾ ਤੇ ਮੁਹੱਲੇ ਵਿੱਚ ਵੀ ਪ੍ਰਭਾਤ ਫੇਰੀਆਂ ਕੱਢੀ ਦੀਆਂ। ਪਿਛਲੀ ਵਾਰੀ ਸੱਤ ਕੱਢੇ ਸੀ, ਐਤਕੀ ਵੀ ਤਕਰੀਬਨ ਸੱਤ ਦੇ ਵਿੱਚ ਕੱਢ ਰਹੇ ਹਾਂ। ਤੇ ਕਹਿਣਾ ਇਹ ਚਾਹਾਂਗੇ, ਮਹਾਰਾਜ ਸੱਚੇ ਪਾਤਸ਼ਾਹ, ਬੇਗਮਪੁਰਾ ਸ਼ਹਿਰ ਕਾ ਨਾਉ, ਦੂਖ ਅੰਦੂਖ ਨਹੀਂ ਤੈਂ ਠਾਉ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖੁਦਾ ਤਰਸ ਜਵਾਲ। ਸੰਗਤ ਨੂੰ ਸੰਦੇਸ਼ ਦੇਣਾ ਚਾਹਾਂਗੇ ਵੀ ਨਸ਼ਿਆਂ ਤੋਂ ਰਹਿਤ ਸਮਾਜ ਦੀ ਸਿਰਜਣਾ ਵਾਸਤੇ, ਚੰਗਾ ਜੀਵਨ ਬਤੀਤ ਕਰਨ ਵਾਸਤੇ ਸੰਗਤ ਜਿਹੜੀ ਹੈ ਉਹਨੂੰ ਪ੍ਰੇਰਿਤ ਕਰਦੇ ਹਾਂ ਤੇ ਸੰਗਤ ਨੂੰ ਜੁੜਨਾ ਚਾਹੀਦਾ। ਸਾਧ ਸੰਗਤ ਨੂੰ ਇਹੋ ਬੇਨਤੀ ਕਰਦੇ ਜੀ।
ਜਿਵੇਂ ਕਿ ਪ੍ਰਭਾਤ ਫੇਰੀਆਂ ਮੁਹੱਲੇ ਵਿੱਚ ਕੱਢਦੇ, ਕਿੰਨਾ ਕੁ ਸਹਿਯੋਗ ਸੰਗਤਾਂ ਵੱਲੋਂ ਮਿਲ ਰਿਹਾ ਹੈ?
ਸੰਗਤਾਂ ਦਾ ਪੂਰਾ ਸਹਿਯੋਗ ਮਿਲਦਾ ਜੀ, ਸੰਗਤਾਂ ਦਾ ਪੂਰਾ ਸਹਿਯੋਗ ਮਿਲਦਾ ਆਪਾਂ ਨੂੰ। ਹਰ ਸੰਗਤ ਯਾਦ ਕਰਦੀ ਹੈ ਹਰ ਸਾਲ ਦੀ ਤਰ੍ਹਾਂ। ਜਿੱਥੇ ਜਿੱਥੇ ਸਾਨੂੰ ਸੰਗਤ ਯਾਦ ਕਰਦੀ ਹੈ ਤੇ ਅਸੀਂ ਸੰਗਤ ਲੈ ਕੇ ਪਹੁੰਚਦੇ ਹਾਂ ਜੀ।
ਜਨਮ ਦਿਹਾੜੇ ਤੇ ਕੀ ਕੀ ਪ੍ਰਬੰਧ ਕੀਤਾ ਜਾਂਦਾ, ਕੀ ਕੀ?
ਜਨਮ ਦਿਹਾੜੇ ਦੇ ਪ੍ਰਬੰਧ ਜੀ, 10 ਤਰੀਕ ਨੂੰ ਨਗਰ ਕੀਰਤਨ ਤੇ 12 ਤਰੀਕ ਨੂੰ ਅਖੰਡ ਪਾਠ ਦੇ ਭੋਗ ਤੇ 5 ਤਰੀਕ ਤੋਂ ਪ੍ਰਭਾਤ ਫੇਰੀਆਂ ਸ਼ੁਰੂ ਹੋਈਆਂ ਸੀਗੀਆਂ, ਜੋ ਕਿ ਚੱਲ ਰਹੀਆਂ। ਇਹੋ ਇੰਤਜ਼ਾਮ ਤੇ ਇਹੋ ਪ੍ਰੋਗਰਾਮ ਕੀਤਾ ਜਾਂਦਾ ਹੈ।
ਕੀ ਸੰਗਤਾਂ ਨੂੰ ਹੋਰ ਸੰਦੇਸ਼ ਦੇਣਾ ਚਾਹੋਗੇ?
ਸੰਗਤਾਂ ਨੂੰ ਸੰਦੇਸ਼ ਗੁਰੂ ਮਹਾਰਾਜ ਦੀ ਬਾਣੀ ਹੈ, ਬਾਣੀ ਦੇ ਮੁਤਾਬਕ ਜੀ ਜਿਹੜਾ ਤੁਹਾਨੂੰ ਦੱਸਿਆ ਵੀ ਗੁਰੂ ਘਰ ਨਾਲ ਜੁੜੋ, ਬਾਣੀ ਪੜ੍ਹੋ, ਬਾਣੀ ਨਾਲ ਜੁੜੋ ਤੇ ਚੰਗਾ ਜੀਵਨ ਬਤੀਤ ਕਰੋ। ਇਹੋ ਸੰਦੇਸ਼।